ਮੁਕਾਬਲਾ ਫਸਵਾਂ ਹੀ ਰਹੇਗਾ ਜੀ, ਕਿਉਂਕਿ ਇਹ ਐਰਕੀ ਹਰਮੀਤ ਸਿੰਘ ਸੰਧੂ ਜੀ ਪਹਿਲਾਂ ਤਾਂ ਅਕਾਲੀ ਦਲ 'ਚ ਰਹੇ, ਐਰਕੀ ਕਿਦਾਂ ਹੁਣ ਆਪ 'ਚ ਆ ਗਏ ਤੇ ਉੱਥੋਂ ਭਾਵੇਂ ਜਿੰਨੇ ਮਰਜ਼ੀ ਸਾਡੇ ਨਾਲ ਹੋਣ, ਅੰਦਰੋਂ ਮੌਕਾ ਦੇ ਦਿੱਤਾ ਪਰ ਉਹ ਹੱਲ ਨਹੀਂ ਕੋਈ ਹੋਇਆ ਜੀ।
ਉਹਨਾਂ ਲੋਕਾਂ ਨੇ
ਤੇ ਸਰ, ਆਮ ਆਦਮੀ ਪਾਰਟੀ ਨੇ ਜਿਹੜੇ ਬਹੁਤ ਵਧੀਆ ਕੰਮ ਕਰ ਰਹੀ ਆ ਤੇ ਆਮ ਆਦਮੀ ਪਾਰਟੀ ਅੱਗੇ ਆਏਗੀ।
ਚਾਹੀਦਾ ਕੀ ਹੈ?
ਚਾਹੀਦਾ ਦੇਖੋ ਜੀ, ਜਿਹੜੀ ਬਿਜਲੀ ਦਾ ਬਿੱਲ ਸੀ ਉਹ ਵੀ ਫ੍ਰੀ ਹੋ ਗਿਆ ਸਾਨੂੰ, ਇਹੋ ਚੀਜ਼ਾਂ ਚਾਹੀਦੀਆਂ।
ਤਰਨ ਤਾਰਨ 'ਚ ਜਿਮਨੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ। ਜਿਮਨੀ ਚੋਣਾਂ ਵਾਸਤੇ ਸਾਰੀ ਰਵਾਇਤੀ ਪਾਰਟੀਆਂ ਨੇ ਆਪਣੇ ਉਮੀਦਵਾਰ ਉਤਾਰੇ ਨੇ। ਤਰਨ ਤਾਰਨ ਵਿਧਾਨ ਸਭਾ 'ਚ ਲਗਭਗ ਇੱਕ ਲੱਖ ਤਰਿਆਨਵੇਂ ਹਜ਼ਾਰ ਜਿਹੜੇ ਨੇ ਵੋਟਰ ਨੇ, ਜਿਹੜੇ ਗਿਆਰਾਂ ਨਵੰਬਰ ਨੂੰ ਆਪਣੇ ਮਤ ਦਾ ਇਸਤੇਮਾਲ ਕਰਨਗੇ, ਆਪਣੀ ਵੋਟ ਦਾ ਇਸਤੇਮਾਲ ਕਰਨਗੇ ਤੇ ਆਪਣੇ ਮਨਪਸੰਦ ਦਾ ਜਿਹੜਾ ਉਮੀਦਵਾਰ ਚੁੱਕਣਗੇ। ਇਸ ਵੇਲੇ ਮੈਂ ਖੜਾ ਤਰਨ ਤਾਰਨ ਦੇ ਬੋੜੀ ਚੌਂਕ ਦੇ ਨਜ਼ਦੀਕ। ਤੁਸੀਂ ਦੇਖੋਗੇ ਕਿ ਇਹ ਰਸਤਾ ਸ਼੍ਰੀ ਦਰਬਾਰ ਸਾਹਿਬ ਨੂੰ ਜਾਂਦਾ ਹੈ, ਭੀੜ ਭਾੜ ਵਾਲਾ ਬਾਜ਼ਾਰ ਹੈ। ਆਪਾਂ ਲੋਕਾਂ ਨਾਲ, ਸ਼ਹਿਰ ਦੇ ਲੋਕਾਂ ਨਾਲ ਗੱਲ ਕਰਾਂਗੇ, ਜਿਹੜੇ ਅ, ਉਮੀਦਵਾਰ ਕਿਹੜੇ ਕਿਹੋ ਜਿਹੇ ਉਮੀਦਵਾਰ ਚਾਹੁੰਦੇ ਨੇ, ਕੀ ਡਿਮਾਂਡ ਨੇ, ਕਿਹੜੇ ਮੁੱਦੇ ਹੋਣੇ ਚਾਹੀਦੇ ਨੇ ਤੇ ਕੀ ਉਹ ਕਹਿਣਾ ਚਾਹਣਗੇ। ਆਪਾਂ ਲੋਕਾਂ ਨਾਲ ਗੱਲ ਕਰਾਂਗੇ। ਤੁਸੀਂ ਤ- ਤਸਵੀਰਾਂ ਪਹਿਲੇ ਦਿਖਾਉਂਦੇ ਹਾਂ ਕਿ ਇਹ ਉਹ ਬਾਜ਼ਾਰ ਹੈ ਜਿੱਥੇ ਇਸ ਵੇਲੇ ਭਾ- ਭਾਜੀ, ਕੀ ਸਮਝਦੇ ਜੇ, ਕੀ ਮੁੱਦੇ ਹੋਣੇ ਚਾਹੀਦੇ ਸ਼ਹਿਰ ਦੇ ਜਿਹੜੇ ਵਿਕਾਸ ਨੂੰ ਲੈ ਕੇ ਜਾਂ ਐਜੂਕੇਸ਼ਨ ਸਿਸਟਮ ਨੂੰ ਲੈ ਕੇ, ਜਾਂ ਕੀ ਮੁੱਦੇ ਨੇ ਜਿਹੜੇ ਸ਼ਹਿਰ ਦੇ ਜਾਂ ਇਸ ਹਲਕੇ ਦੇ?
ਹਲਕੇ ਦੇ ਵਿਕਾਸ ਤੇ ਹੋਣਾ ਚਾਹੀਦਾ ਭਾਈ ਸਾਰਾ। ਲਾਈਟਾਂ ਸ਼ਾਟਾਂ ਲੱਗਣੀਆਂ ਚਾਹੀਦੀਆਂ ਸਾਰੀਆਂ ਬਾਜ਼ਾਰਾਂ ਦੇ ਜੋ ਵੀ ਹੈਗਾ ਵਾ।
ਹੋਰ ਕੀ ਮੁੱਦੇ ਨੇ ਸ਼ਹਿਰ ਦੇ ਜਿਹੜੇ ਕਈ ਸਾਲਾਂ ਤੋਂ ਹੀ ਹੱਲ ਨਹੀਂ ਹੋਏ, ਚਾਹੇ ਉਹ ਕੂੜੇ ਦੀ ਕੂੜੇ ਦੀ ਸਮੱਸਿਆ ਹੈ?
ਬਾਕੀ ਇਹ ਤੇ ਇਹਨਾਂ ਨੂੰ ਬਾਜ਼ਾਰ ਵਾਲਿਆਂ ਨੂੰ ਪਤਾ ਹੋਊਗਾ, ਮੈਂ ਤੇ ਚਲੋ ਨਹੀਂ, ਮੈਂ ਰਾਜਦੀਪ ਕੋਰਟ ਦੇ ਸਾਹਮਣੇ।
ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ? ਨਹੀਂ, ਵਿਧਾਨ ਸਭਾ ਤਰਨਤਾਰਨ ਹੀ ਹੈ ਨਾ ਤੁਹਾਡੀ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਦੇਖੋ, ਲੋਕ ਚਾਹੁੰਦੇ ਨੇ ਵਿਕਾਸ ਹੋਏਗਾ, ਹੋਣਾ ਚਾਹੀਦਾ ਹੈ, ਲੇਕਿਨ ਵਿਕਾਸ ਦੇ ਨਾਂ ਤੇ ਕੀ ਕੀ ਚੀਜ਼ਾਂ ਦੀ ਡਿਮਾਂਡ ਹੈ ਇਹ ਜਿਹੜੇ ਆਮ ਜਿਹੜੇ ਲੋਕ ਨੇ। ਅ, ਭਾਜੀ, ਐਜ਼ ਅ ਯੂਥ ਇਹ ਹਲਕਾ ਜਿਹੜਾ ਵਿਧਾਨ ਸਭਾ ਤਰਨਤਾਰਨ, ਕੀ ਮੁੱਦੇ ਸਮਝ- ਸਮਝਦੇ ਹੋ ਕਿ ਜਿਹੜੇ ਮੁੱਦੇ ਇੱਥੋਂ ਦੇ ਹੈਗੇ ਨੇ?
ਦੱਸ ਉਹਨਾਂ ਨਾਲ ਗੱਲ ਕਰ।
ਭਾਜੀ, ਇਸ ਸ਼ਹਿਰ ਦੇ ਰਹਿਣ ਵਾਲੇ ਹੋ?
ਦੱਸ।
ਹਾਂਜੀ। ਅ, ਕੀ ਮੁੱਦੇ ਨੇ ਇਸ ਸ਼ਹਿਰ ਦੇ, ਕੀ ਚੀਜ਼ਾਂ ਨੇ ਜਿਹੜੀਆਂ ਨਹੀਂ ਹੋਈਆਂ ਹੁਣ ਤੱਕ, ਜਿਹੜੀ ਹੋਣੀਆਂ ਚਾਹੀਦੀਆਂ?
ਦੱਸ।
ਲੋਕ ਬੋਲਣਾ ਨਹੀਂ ਚਾਹੁੰਦੇ ਸ਼ਾਇਦ, ਅ, ਇਸੇ ਕਰਕੇ ਸ਼ਾਇਦ ਕਿਤੇ ਨਾ ਕਿਤੇ ਵਿਕਾਸ ਜਿਹੜਾ ਉਹ ਰੁਕਦਾ ਹੈ। ਲੋਕ ਸਾਹਮਣੇ ਨਹੀਂ ਆਉਣਾ ਚਾਹੁੰਦੇ ਜਾਂ ਖੁੱਲ ਕੇ ਬੋਲਣਾ ਨਹੀਂ ਚਾਹੁੰਦੇ। ਅ, ਭਾਜੀ, ਅ, ਇਸ ਵੇਲੇ ਜੇ ਆਪਾਂ ਤਰਨਤਾਰਨ ਦੀ ਗੱਲ ਕਰੀਏ ਵਿਧਾਨ ਸਭਾ ਦੀ, ਕੀ ਮੁੱਦੇ ਨੇ ਸ਼ਹਿਰ ਦੇ ਜਿਹੜੇ ਹੱਲ ਨਹੀਂ ਹੋਏ, ਸਾਲਾਂ ਤੋਂ ਹੋਣੇ ਚਾਹੀਦੇ?
ਸਰ, ਬੜੀ ਹੁਣ ਤੇ ਬਹੁਤ ਉਮੀਦ ਹੈ ਇਸ ਵਿਧਾਨ ਸਭਾ ਆਹ ਜਿਹੜੀ ਜਿਮਨੀ ਚੋਣਾਂ ਤੋਂ ਸਾਨੂੰ ਤੇ ਸਰ ਕਾਫੀ ਕੁਝ ਜਿਹੜੀ ਚੀਜ਼ਾਂ ਕਾਫੀ ਦੇਰ ਤੋਂ ਜਿਹੜੇ ਇਹ ਹੱਲ ਨਹੀਂ ਹੋਈਆਂ। ਸਰ, ਪਹਿਲਾਂ ਕੋਈ ਗਰਾਊਂਡ ਨਹੀਂ ਹੈਗੀ ਇੱਥੇ ਬੱਚੇ ਦੇ ਖੇਡਣ ਵਾਸਤੇ, ਕੋਈ ਵੀ ਖੇਡਣ ਵਾਸਤੇ ਕੋਈ ਗਰਾਊਂਡ ਨਹੀਂ ਹੈਗੀ, ਉਹਦੇ ਲਈ ਵੀ ਬਾਹਰ ਹੀ ਜਾਣਾ ਪੈਂਦਾ। ਸਰ, ਐਜੂਕੇਸ਼ਨ ਦੇ ਵਾਸਤੇ ਵੇਖ ਲਓ, ਐਜੂਕੇਸ਼ਨ ਦੇ ਲਈ ਕੋਈ ਚੱਜ ਦਾ ਕਾਲਜ ਨਹੀਂ ਹੈਗਾ ਸਰ। ਗਵਰਨਮੈਂਟ ਕਾਲਜ ਦੀ ਹਾਲਤ ਦੇਖ ਸਕਦੇ ਵੇਖ ਵੇਖੋ, ਬਹੁਤ ਬੁਰਾ ਹਾਲ ਆ ਸਰ। ਕਈ ਕੋਰਸਿਸ ਜਿਹੜੇ ਇੱਥੇ ਤਰਨ ਤਾਰਨ 'ਚ ਹੈ ਹੀ ਨਹੀਂ ਆ। ਫਾਰਮੇਸੀ ਨਹੀਂ ਇੱਥੇ ਹੈਗੀ, ਲਾਜ਼ ਕਰਨ ਲਾਅ ਕਰਨ ਵਾਸਤੇ ਦੂਰ ਜਾਣਾ ਪੈਂਦਾ ਵਾ। ਮਤਲਬ ਹੱਦ ਤੋਂ ਵੱਧ ਐਜੂਕੇਸ਼ਨ ਦਾ ਵੀ ਸਾਨੂੰ ਚਾਹੀਦਾ ਕਿ ਡਿਵੈਲਪਮੈਂਟ ਹੋਵੇ। ਤੀਸਰਾ ਸਰ, ਸਾਡਾ ਜਿਹੜੀ ਹੈਲਥ ਹੈਲਥ ਵਾਸਤੇ ਸਾਨੂੰ ਵੇਖੋ, ਕੋਈ ਵੀ ਚੀਜ਼ ਹੁੰਦੀ ਹੈ ਸਰ, ਵੈਂਟੀਲੇਟਰ ਵਗੈਰਾ ਇੱਕੋ ਇੱਥੇ ਹੋਵੇਗਾ। ਕੋਈ ਕ੍ਰਿਟੀਕਲ ਕੋਈ ਕੰਡੀਸ਼ਨ ਦੀ ਉਸੇ ਵੇਲੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਜਾਂਦਾ ਕਿ ਨਹੀਂ ਜੀ, ਇੱਥੇ ਨਹੀਂ, ਇੱਥੇ ਅੰਮ੍ਰਿਤਸਰ ਜਾਓ। ਹਰ ਚੀਜ਼ ਲਈ ਅੰਮ੍ਰਿਤਸਰ ਹੀ ਜਾਣਾ ਪੈਂਦਾ। ਕੋਈ ਇੱਥੇ ਕਹਿ ਲਓ ਹਾਰਟ ਦੇ ਡਾਕਟਰ ਕਹਿ ਲਓ, ਕੁਝ ਕਾਰਡੀਓ ਕਹਿ ਲਓ ਕੁਝ, ਇਹ ਤੇ ਬਹੁਤ ਹੀ ਜ਼ਿਆਦਾ ਘੱਟ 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 ਹੈਗਾ। ਬਸ ਸਾਨੂੰ ਚਾਹੀਦਾ ਵਾ ਕਿ ਕੋਈ ਚੰਗੀ ਸਰਕਾਰ ਆਵੇ, ਚੰਗੇ ਲੋਕ ਆਉਣ ਅਤੇ ਬਸ ਸਾਡੇ ਆ ਜਿਹੜੀ ਛੋਟੀ ਕੋਈ ਹੈਗੀਆਂ ਵਿਕਾਸ ਹੋ ਸਕੇ, ਡਿਵੈਲਪਮੈਂਟ ਹੋ ਸਕੇ। ਜਿਹੜਾ ਸੇਫਟੀ ਸਭ ਤੋਂ ਵੱਡੀ safety, law and order maintain ਹੋਵੇ ਤੇ ਜਿਹੜਾ ਜਿਹੜੀ ਅੱਜ ਕੱਲ੍ਹ ਲੁੱਟਾਂ ਖੋਹ ਹੁੰਦੀਆਂ ਉਹ ਘੱਟ ਜਾਣ ਸਰ, ਉਹ ਫਰਕ ਹੋਇਆ।
ਬਿਲਕੁਲ, ਇਹਦੇ ਨਾਲ ਨਾ ਮੈਂ ਅ, ਪ- ਪੁੱਛਣਾ ਚਾਹਾਂਗਾ ਕਿ ਕਈ ਤੁਸੀਂ ਅ, ਜਿੰਨੀ ਤੁਹਾਡੀ ਉਮਰ ਹੈ, ਕਈ ਚੀਜ਼ਾਂ ਤੁਸੀਂ ਵੇਖਦੇ ਹੋਵੋਗੇ ਕਿ ਬਦਲਣੀਆਂ ਚਾਹੀਦੀਆਂ, ਉਹ ਕੀ ਅ, ਜਿਹੜੀਆਂ ਹਜੇ ਤੱਕ ਨਹੀਂ ਬਦਲੀਆਂ?
ਸਰ, ਤੁਹਾਨੂੰ ਦੱਸਣ ਦਿਆਂ, ਹਜੇ ਤੱਕ ਪਾਰਕ ਸੀ, ਉਹ ਛੋਟਾ ਪਾਰਕ, ਉਹੀ ਬਸ ਪਾਰਕ ਤੇ ਪਾਰਕ ਆ, ਉਸ ਤੋਂ ਬਾਅਦ ਕੋਈ ਆਇਆ ਨਹੀਂ ਸਰ। ਰੋਡ ਤੇ ਚਲੋ ਜਿਹੜੀ ਹੈਗੀਆਂ ਹੈਗੀਆਂ ਹੀ ਆ ਸਰ, ਕੋਈ ਮਿਊਨਿਸਪਲ ਕਾਰਪੋਰੇਸ਼ਨ ਦਾ ਹੀ ਆ ਕੋਈ ਸਰ। ਇੱਥੇ ਵੇਖੋ, ਤੁਸੀਂ ਵੇਖਦੇ ਹੀ ਹੋਵੋਗੇ, ਉਹ ਤੇ ਚਲੋ ਕਮੇਟੀ ਦੀ ਇਹ ਚੀਜ਼ਾਂ ਵਾ, ਕੋਈ ਲਾਈਟਸ ਵਗੈਰਾ ਦੂਸਰੀਆਂ, ਇਹ ਫਰਕ ਹੈਗਾ। ਸਭ ਤੋਂ ਵੱਡਾ ਇਸ ਟਾਈਮ ਹੈਲਥ ਹੈਲਥ ਐਜੂਕੇਸ਼ਨ, ਉਹਨੂੰ ਡਿਵੈਲਪ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਅਤੇ ਤੀਸਰੀ ਸੇਫਟੀ।
ਅ, ਬਿਲਕੁਲ, ਦੇਖੋ, ਲੋਕ ਚਾਹੁੰਦੇ ਨੇ ਕਿ ਐਜੂਕੇਸ਼ਨ ਸਿਸਟਮ ਡਿਵੈਲਪ ਹੋਵੇ ਤਾਂ ਕਿ ਜਿਹੜੇ ਬੱਚੇ ਨੇ ਉਹ ਬਾਹਰ ਨਾ ਜਾਣ, ਇੱਥੇ ਹੀ ਪੜ੍ਹਾਈ ਕਰਨ। ਤੁਸੀਂ ਕਈ ਸਾਲਾਂ ਤੋਂ ਇੱਥੇ ਵਿਚਰਦੇ ਪਏ ਹੋ, ਇਸੇ ਹਲਕੇ ਦੇ ਰਹਿਣ ਵਾਲੇ ਹੋ, ਕਿਸ ਤਰ੍ਹਾਂ ਦੇਖਦੇ ਹੋ? ਕਈ ਸਾਲ ਤੋਂ ਤੁਸੀਂ ਵੇਖਦੇ ਹੋ ਕਈ ਚੀਜ਼ਾਂ ਬਦਲੀਆਂ, ਕਈ ਨਹੀਂ ਬਦਲੀਆਂ, ਤੁਹਾਨੂੰ ਕੀ ਲੱਗਦਾ ਕੀ ਬਦਲਣਾ ਚਾਹੀਦਾ?
ਨਹੀਂ ਸਰ, ਬਦਲਿਆ ਕੁਛ ਨਹੀਂ ਜੀ,
ਕੁਝ ਨਹੀਂ ਬਦਲਿਆ।
ਕੁਛ ਵੀ ਨਹੀਂ ਬਦਲਿਆ।
ਜੇ ਸਾਫ ਸਫਾਈ ਦੀ ਗੱਲ ਕਰੀਏ,
ਸਾਫ ਸਫਾਈ ਉਹੀ ਹਾਲ ਹੀ ਹੈ ਜੋ- ਜੋ ਪਹਿਲਾਂ ਸੀ, ਹੁਣ ਵੀ ਉਹੀ ਹੋਈ ਹੈ।
ਰੇ- ਰੇਲਵੇ ਫਾਟਕ,
ਉਹ ਹੈ ਹੀ, ਤੁਹਾਨੂੰ ਪਤਾ ਹੀ, ਦੇਖਦੇ ਹੀ ਹੈ ਕੀ ਹਾਲ ਹੈਗਾ ਉਹਦਾ। ਇੰਨੀ ਟ੍ਰੈਫਿਕ ਜਾਮ ਹੋ ਜਾਂਦੀ ਹੱਦ ਤੋਂ ਜ਼ਿਆਦਾ।
ਟ੍ਰੇਨਾਂ ਵੀ ਆਣੇ ਸਰ। ਇਹ ਹੈ ਕਿ ਪੁਲ ਇਸ ਤਰ੍ਹਾਂ ਪੁਲ ਬਣ ਰਹੇ ਆ, ਦੂਸਰੇ ਬਣ ਰਹੇ ਆ। ਰੇਲਵੇ ਦਾ ਇਹ ਹੈ ਕਿ ਥੋੜ੍ਹਾ ਹੋਰ ਹੋ ਜਾਏ, ਜਿੰਨਾ ਜਿਹੜੀ ਭੀੜ ਆ ਆਰਾਮ ਨਾਲ ਨਿਕਲ ਸਕਣ, ਕਿ ਬੜਾ ਬੜਾ ਦੇਰ ਕੋਈ ਫਸ ਜਾਂਦਾ ਅਤੇ ਕਿੰਨੀ ਕਿੰਨੀ ਦੇਰ ਨਿਕਲ ਨਹੀਂ ਸਕਦਾ।
ਗੱਡੀਆਂ ਗੱਡੀਆਂ ਖੜੀਆਂ,
ਬੱਚੇ ਸਕੂਲ ਦੇ ਆ, ਜੇ ਉਹਨਾਂ ਛੁੱਟੀ ਹੁੰਦੀ ਫਾਟਕ 'ਤੇ ਫਸ ਜਾਂਦੇ ਆ, ਉਹੀ ਘੰਟਾ ਘੰਟਾ ਫਸੇ ਰਹਿੰਦੇ ਆ। ਬਸ ਇਹ ਚੀਜ਼ਾਂ, ਕਈ ਚੀਜ਼ਾਂ ਜਿਹੜੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ।
ਇੱਕ ਗੱਡੀ ਦਾ ਗੱਡੀ ਕੋਈ ਵੀ ਨਹੀਂ, ਇੱਕ ਬਾਹਰ ਜਾਣ ਵਾਸਤੇ ਕੋਈ ਗੱਡੀ ਨਹੀਂ ਹੈਗੀ ਹੈ ਤਰਨ ਤਾਰਨ ਦੇ ਵਿੱਚ। ਅੰਮ੍ਰਿਤਸਰ ਜਾਓ, ਬਿਆਸ ਜਾਓ, ਫਿਰ ਜਾ ਕੇ ਗੱਡੀ ਦਾ ਪ੍ਰਬੰਧ ਮਿਲਦਾ ਕਿਤੇ।
ਮਤਲਬ ਕਿ ਦਿੱਲੀ ਜਾਂ ਕਿਤੇ ਚੰਡੀਗੜ੍ਹ ਕਿਤੇ ਕੋਈ?
ਕਿਤੇ ਕਿਤੇ ਵੀ ਕੋਈ ਸਾਧਨ ਨਹੀਂ ਹੈਗਾ ਜੀ।
ਅ, ਬਿਲਕੁਲ, ਦੇਖੋ, ਅ, ਕਾਫੀ ਵੱਡੀ ਅ, ਜਿਹੜੀ ਇਹ ਚੀਜ਼ਾਂ ਨੇ ਜਿਹੜੀਆਂ ਹਜੇ ਤੱਕ ਬਦਲੀਆਂ ਨਹੀਂ, ਜਿਹੜੀਆਂ ਬਦਲਣੀਆਂ ਚਾਹੀਦੀਆਂ ਸੀ। ਲੋਕਾਂ ਦਾ ਕਹਿਣਾ ਕਿ ਸੜਕਾਂ ਦਾ ਜਿਹੜਾ ਅ, ਬਦਲਾਵ ਨਹੀਂ ਹੈ, ਕੰਜਸਟਿਡ ਸੜਕਾਂ ਨੇ, ਰੇਲਵੇ ਫਾਟਕ ਨੇ, ਇੱਥੇ ਰੇਲਵੇ ਫਾਟਕ ਨੇ, ਲੋਕਾਂ ਨੂੰ ਲੰਬਾ ਇੰਤਜ਼ਾਰ ਕਰਨਾ ਪੈਂਦਾ ਹੈ, ਕਈ ਵਾਰ ਲੰਬਾ ਟ੍ਰੈਫਿਕ ਜਾਮ ਵੀ ਲੱਗ ਜਾਂਦਾ ਹੈ। ਆਪਾਂ ਹੋਰ ਜਿਹੜੇ ਇੱਥੇ ਲੋਕ ਨੇ ਉਹਨਾਂ ਦੀ ਉਹਨਾਂ ਨਾਲ ਗੱਲ ਕਰਾਂਗੇ, ਦੁਕਾਨਦਾਰਾਂ ਨਾਲ ਗੱਲ ਕਰਾਂਗੇ, ਤਾਂ ਕਿ ਇਸ ਹਲਕੇ ਤੋਂ, ਇਸ ਅ, ਵਿਧਾਨ ਸਭਾ ਤੋਂ। ਅ, ਭਾਜੀ, ਐਸੇ ਹਲਕੇ ਦੇ ਤੁਸੀਂ ਰਹਿਣ ਵਾਲੇ ਹੋ, ਕੀ ਮੁੱਦੇ ਨੇ ਐਤਕੀ ਰਹਿਣਗੇ ਚੋਣਾਂ 'ਚ, ਜਿਮਨੀ ਚੋਣਾਂ 'ਚ?
ਚੋਣਾਂ ਦੇ ਮੁੱਦੇ ਸਰ ਐਤਕੀ ਦੇਖੋ ਜੀ ਮੁਕਾਬਲਾ ਫਸਵਾਂ ਹੀ ਰਹੇਗਾ ਜੀ, ਕਿਉਂਕਿ ਇਹ ਐਤਕੀ ਹਰਮੀਤ ਸਿੰਘ ਸੰਧੂ ਜੀ ਪਹਿਲਾਂ ਤਾਂ ਅਕਾਲੀ ਦਲ 'ਚ ਰਹੇ, ਐਤਕੀ ਇੱਕਦਮ ਆਪ 'ਚ ਆ ਗਏ ਤੇ ਉੱਤੋਂ ਭਾਵੇਂ ਜਿੰਨੇ ਮਰਜ਼ੀ ਸਾਡੇ ਨਾਲ ਹੋਣ ਅੰਦਰੋਂ ਦੇਖੋ।
ਨਹੀਂ, ਚੇਂਜਸ ਕੀ ਚਾਹੀਦੇ ਨੇ, ਕੀ ਅ- ਆਪਣੇ ਇਸ ਏਰੀਆ ਨੂੰ ਕੀ ਚਾਹੀਦਾ ਹੈ?
ਚੇਂਜ ਜੀ ਵੇਖੋ ਜੀ, ਵੇਖੋ ਪਹਿਲਾਂ ਤਾਂ ਨਸ਼ੇ ਨੂੰ ਨੱਥ ਪਾਈ ਜਾਵੇ, ਜਿਹੜਾ ਸਭ ਤੋਂ ਮੇਨ ਮੁੱਦਾ। ਤੇ ਬਾਜ਼ਾਰ ਦੇ ਵਿੱਚ ਜਿਹੜੀ ਆ ਟ੍ਰੈਫਿਕ ਜਾਮ ਇੰਨੀ ਇੰਨਾ ਬੁਰਾ ਹਾਲ ਹੈ ਸ਼ਹਿਰ ਦੇ ਵਿੱਚ, ਮਤਲਬ ਉੱਥੋਂ ਬਾਈ ਬਾਈਪਾਸ ਤੋਂ ਅੱਗੇ ਆਉਣਾ ਤੇ ਦੋ ਚਾਰ ਮਿੰਟਾਂ 'ਚ ਆਈਦਾ ਸੀ, ਹੁਣ ਤੇ ਅੱਧਾ ਅੱਧਾ ਘੰਟਾ ਲੱਗ ਜਾਂਦਾ, ਇੰਨੀ ਟ੍ਰੈਫਿਕ ਜਾਮ ਹੁੰਦੀ ਹੈ। ਇਹਦਾ ਵੀ ਹੱਲ ਕੀਤਾ ਜਾਵੇ। ਇੱਕ ਚੌਂਕ ਦੇ ਵਿੱਚ ਕੋਈ ਵਾਸ਼ਰੂਮ ਨਹੀਂ ਹੈਗਾ, ਬੜੀ ਦਿੱਕਤ ਆਉਂਦੀ ਹੈ, ਉਹ ਵੀ ਨਹੀਂ ਬਣਿਆ ਆਪ ਸਰਕਾਰ ਦੇ ਵਿੱਚ।
ਤੇ ਜਿਹੜਾ ਉਮੀਦਵਾਰ ਆਏਗਾ ਉਹਦੇ ਤੋਂ ਕੀ ਉਮੀਦਾਂ ਨੇ ਤੁਹਾਨੂੰ?
ਉਮੀਦਾਂ ਇਹੋ ਹੀ ਜਿਹੜੀਆਂ ਤੁਹਾਨੂੰ ਕੀਆਂ ਜੀ, ਮਤਲਬ ਟ੍ਰੈਫਿਕ ਦਾ ਕਰੇ ਹੱਲ ਕਰਨ, ਨਸ਼ੇ ਦਾ ਹੱਲ ਕਰਨ, ਚੋਰੀਆਂ ਚਕਾਰੀਆਂ ਦਾ ਅੱਜ ਕੱਲ੍ਹ ਹੱਲ ਕਰਨ, ਇੱਕ ਆ ਵਾਸ਼ਰੂਮ ਬਣਾਉਣ ਤੇ ਚੌਂਕ ਦੇ ਵਿੱਚ।
ਕਿੰਨੇ ਸਾਲਾਂ ਤੋਂ ਇਹੀ ਚੀਜ਼ਾਂ ਦੇਖਦੇ ਪਏ ਹੋ ਜਿਹੜੀਆਂ ਬਦਲੇ ਨੇ?
ਹਾਂ, ਉਹੀ ਚੱਲੀ ਆ ਰਹੀਆਂ ਜੀ।
ਕਿੰਨੇ ਕਿੰਨੇ ਸਾਲ ਲਗਭਗ ਤੁਸੀਂ ਦੇਖਦੇ ਹੋ?
ਮੈਂ ਤੇ ਅੱਜ ਮੇਰੀ ਉਮਰ ਹੋ ਗਈ ਚੁਰੰਜਾ ਸਾਲ, ਮੈਂ ਤੇ ਵੇਖਦਾ ਪਿਆ ਜੀ ਜਦੋਂ ਦਾ ਮੈਂ ਦੁਕਾਨ ਅਹ, ਪੰ- ਮੇਰਾ ਹਾਲ ਵੀਹ ਪੱਚੀ ਸਾਲ ਹੋ ਗਏ ਨੇ, ਵੀਹ ਪੱਚੀ ਸਾਲ ਹੋ ਗਏ ਨੇ।
ਅੱਛਾ, ਇਸੇ ਇਸੇ ਚੀਜ਼ ਕੋਈ ਬਦਲਾਅ ਨਹੀਂ।
ਹਾਂ, ਇਸੇ ਤਰ੍ਹਾਂ ਜੀ, ਹਾਂਜੀ ਹਾਂਜੀ।
ਕਈ ਉਮੀਦਵਾਰ ਬਦਲੇ ਹੋਣੇ ਨੇ, ਨਵੇਂ ਚਿਹਰੇ ਆਏ ਹੋਣੇ, ਹਰ ਇੱਕ ਪਾਰਟੀ ਨੂੰ ਮੌਕਾ ਦਿੱਤਾ ਹੋਣਾ ਲੋਕਾਂ ਨੇ।
ਮੌਕਾ ਦੇ ਦਿੱਤਾ ਪਰ ਹੱਲ ਨਹੀਂ ਕੋਈ ਹੋਇਆ ਜੀ।
ਬਿਲਕੁਲ, ਦੇਖੋ ਲੋਕ ਕਹਿੰਦੇ ਨੇ ਕਿ ਆਪਾਂ ਮੌਕਾ ਦਿੱਤਾ ਹੈ ਹਰ ਇੱਕ ਉਮੀਦਵਾਰ ਨੂੰ, ਹਰ ਇੱਕ ਪਾਰਟੀ ਨੂੰ, ਲੇਕਿਨ ਬਦਲਾਵ ਨਹੀਂ ਹੋਇਆ। ਬਦਲਾਵ ਚਾਹੁੰਦੇ ਨੇ ਕਿ ਜਿਹੜਾ ਅ, ਹਲਕੇ ਦੇ, ਖਾਸ ਕਰਕੇ ਸ਼ਹਿਰ ਦੇ ਜਾਂ ਇਸ ਲੋਕਾਂ ਨਾਲ ਜਿਹੜਾ ਥੋੜਾ ਡਿਵੈਲਪਮੈਂਟ ਵਾਸਤੇ ਆਵੇ। ਸਤਿ ਸ਼੍ਰੀ ਅਕਾਲ ਸਰਦਾਰ ਜੀ, ਤੁਸੀਂ ਇਸੇ ਹਲਕੇ ਦੇ ਵਸਨੀਕ ਲੱਗਦੇ ਹੋ ਜਾਂ ਬਾਜ਼ਾਰ 'ਚ ਤੁਸੀਂ ਦੇਖਦੇ ਹੋ, ਹੁਣ ਜਿਮਨੀ ਚੋਣਾਂ ਆ ਚੁੱਕੀਆਂ, ਕੀ ਲੱਗਦਾ ਤੁਹਾਨੂੰ ਕੀ ਬਦਲਾਵ ਨਹੀਂ ਹੋਇਆ ਇੰਨੇ ਸਾਲਾਂ 'ਚ? ਤੁਸੀਂ ਕਈ ਸਾਲਾਂ ਤੋਂ ਦੇਖਦੇ ਆ ਰਹੇ ਹੋ ਤੇ ਕੀ ਲੱਗਦਾ ਕਿ ਤੁਹਾਨੂੰ ਚੇਂਜਸ ਹੋਣੇ ਚਾਹੀਦੇ ਨੇ?
ਜੀ, ਚੇਂਜਿੰਗ ਤੇ ਹੋਣੇ ਚਾਹੀਦੇ। ਇੱਥੇ ਮੇਨ ਚੌਂਕ ਵਿੱਚ ਬਾਥਰੂਮ ਨਹੀਂ ਬਣੇ, ਪਤਾ ਨਹੀਂ ਕਿੰਨੇ ਸਾਲ ਹੋ ਗਏ। ਔਰ Taran Tarn ਦਾ ਮੇਨ ਚੌਂਕ ਹੋਵੇ ਤੇ ਇੱਥੇ ਬਾਥਰੂਮ ਨਾ ਹੋਵੇ। ਮੇਰੀ ਤਾਂ ਸਭ ਤੋਂ ਵੱਡੀ ਸ਼ਿਕਾਇਤ ਇਹੋ ਹੀ ਆ ਵੀ ਬਸ ਹੋਰ ਮੈਂ ਕੁਛ ਨਹੀਂ ਕਹਿੰਦਾ। ਬਾਕੀ ਜਿੰਨਾ ਕੁ ਕੰਮ ਕਿਸੇ ਨੇ ਕਰਨਾ ਕਰੀ ਜਾਂਦਾ, ਜਿਹੜਾ ਨਹੀਂ।
ਸਿ- ਸਿ- ਸਿੱਖਿਆ ਖੇਤਰ 'ਚ ਜਾਂ ਆਪਾਂ ਮੈਡੀਕਲ ਖੇਤਰ 'ਚ ਲੱਗਦਾ ਤੁਹਾਨੂੰ ਕੁਝ ਬਦਲਾਅ ਹੋਣਾ ਚਾਹੀਦਾ?
ਨਹੀਂ ਨਹੀਂ, ਇਹ ਹੋਣਾ ਚਾਹੀਦਾ, ਉਹ ਤੇ ਹਰ ਸ਼ਹਿਰ ਵਿੱਚ ਚਾਹੀਦਾ।
ਕੀ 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 ਇੱਥੇ ਲੱਗਦਾ ਹੈ? ਇੱਥੇ ਜ਼ਰੂਰਤ ਹੈ ਜਿਹੜੀ ਚੀਜ਼ਾਂ ਨਹੀਂ ਹੈ, ਕਿਹੜੀ ਕਿਹੜੀ ਚੀਜ਼ ਨਹੀਂ ਹੈ?
ਲਾਗੇ ਹਸਪੀਟਲ ਆ, ਸਭ ਕੁਝ ਚੱਲਦਾ ਪਿਆ ਉੱਥੇ, ਬਸ ਠੀਕ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਾਕੀ ਡਾਕਟਰ ਮੇਨ ਤੇ ਹਸਪੀਟਲ ਦੀ ਗੱਲ ਹੈ ਨਾ, ਠੀਕ ਹੈ ਨਾ।
ਬਿਲਕੁਲ, ਦੇਖੋ ਲੋਕ ਜਿਹੜੇ ਨੇ ਕਹਿੰਦੇ ਨੇ ਕਿ ਅ, ਬਾਜ਼ਾਰ ਦੀ ਸ਼ਿਕਾਇਤ ਹੈ ਕਿ ਇੱਥੇ ਕੋਈ ਸ਼ੌਚਾਲਿਆ ਨਹੀਂ ਹੈਗਾ ਜਿਹੜਾ ਕਿ ਵਾਸ਼ਰੂਮ ਹੋਣਾ ਚਾਹੀਦਾ ਹੈ, ਤਾਂ ਕਿ ਦੁਕਾਨਦਾਰ, ਖਾਸ ਕਰਕੇ ਜਿਹੜੇ ਫੀਮੇਲ ਸਟਾਫ ਉਹਨਾਂ ਵਾਸਤੇ ਦਿੱਕਤ ਆਏ। ਜੀ, ਅ, ਕੀ ਉਮੀਦਾਂ ਨੇ ਐਤਕੀ ਜਿਮਨੀ ਚੋਣਾਂ ਤੋਂ?
ਐਸ ਐਸ ਆਰ ਹਰਮੀਤ ਸਿੰਘ ਸੰਧੂ ਜੀ ਆਮ ਪਾਰਟੀ ਵੱਲੋਂ ਜਿਹੜੇ ਨਾ ਬਹੁਤ ਵੱਡੀ ਲੀਡ ਨਾਲ ਜਿੱਤਣਗੇ।
ਨਹੀਂ, ਕੀ ਉਮੀਦਾਂ ਕੀ ਨੇ, ਕੀ ਮੁੱਦੇ ਨੇ ਜਿਹੜੇ ਹੱਲ?
ਮੁੱਦੇ ਸਾਰੇ ਆਮ ਆਦਮੀ ਪਾਰਟੀ ਨੇ ਜਿਹੜੇ ਬਹੁਤ ਵਧੀਆ ਕੰਮ ਕਰ ਰਹੀ ਆ ਤੇ ਆਮ ਆਦਮੀ ਪਾਰਟੀ ਅੱਗੇ ਆਏਗੀ।
ਚਾਹੀਦਾ ਕੀ ਹੈ?
ਚਾਹੀਦਾ ਦੇਖੋ ਜੀ, ਜਿਹੜੀ ਬਿਜਲੀ ਦਾ ਬਿੱਲ ਹੀ ਉਹ ਵੀ ਫ੍ਰੀ ਹੋ ਗਿਆ ਸਾਨੂੰ, ਇਹੋ ਚੀਜ਼ਾਂ ਚਾਹੀਦੀਆਂ।
ਚਾਹੀਦਾ ਕੀ ਹੈ?
ਹੋਰ ਤਾਂ ਕੁਝ ਨਹੀਂ ਚਾਹੀਦਾ, ਕੁਝ ਨਹੀਂ ਚਾਹੀਦਾ।
ਕੁਝ ਨਹੀਂ ਚਾਹੀਦਾ।
ਜੋ ਕੁਛ ਤਾਂ ਆਮ ਆਦਮੀ ਪਾਰਟੀ ਬਹੁਤ ਵਧੀਆ ਦੇ ਰਹੀ ਹੈ।
ਅ, ਲੱਗਦਾ ਤੁਸੀਂ ਸਪੋਰਟਰ ਹੋ ਉਹਨਾਂ ਦੇ, ਹਨਾ?
ਤੁਸੀਂ ਦੇਖੋਗੇ ਲੋਕ ਤੇ ਬੋਲੋਗੇ ਕੁਝ, ਕੀ ਕੀ ਲੱਗਦਾ ਤੁਹਾਨੂੰ? ਹਾਂਜੀ, ਇਸੇ ਸ਼ਹਿਰ ਦੇ ਰਹਿਣ ਵਾਲੇ ਹੋ?
ਹਾਂਜੀ।
ਕੁਝ ਬਦਲਿਆ ਇੰਨੇ ਸਾਲਾਂ 'ਚ?
ਨਹੀਂ ਜੀ।
ਤੇ ਕੀ ਲੱਗਦਾ ਕਿ ਬਦਲਣਾ ਚਾਹੀਦਾ?
ਬਦਲਣਾ ਚਾਹੀਦਾ ਵੀ ਚੱਲ।
ਕੀ ਸੜਕਾਂ ਬਦਲਣੀਆਂ ਚਾਹੀਦੀਆਂ, ਕੀ ਬਦਲਣਾ?
ਸੜਕਾਂ, ਲੋਕਾਂ ਦੇ ਗਟਰ ਗੁਟਰ ਬੰਦ ਹੋਏ ਆ, ਸਾਰਾ ਕੁਝ ਹੋਇਆ ਆ, ਏਦਾਂ ਤੰਗੀ ਹੋਈ ਬਹੁਤ ਜ਼ਿਆਦੀ। ਹਾਂਜੀ।
ਇਹ ਕੀ ਸਾਲਾਂ 'ਚ ਅ, ਅ, ਕੂੜਾ ਵਗੈਰਾ ਲਿਫਟਿੰਗ ਹੁੰਦੀ ਹੈ ਘਰਾਂ 'ਚੋਂ?
ਕੂੜਾ ਕਿਸੇ ਵੇਲੇ ਆਉਂਦੇ, ਕਿਸੇ ਵੇਲੇ ਨਹੀਂ ਆਉਂਦੇ। ਹਾਂਜੀ, ਇਹ ਗੱਲ ਆ।
ਬਿਲਕੁਲ, ਦੇਖੋ, ਅ, ਕਰਵਾ ਚੌਥ ਕਰਕੇ ਇਸ ਵੇਲੇ ਬਾਜ਼ਾਰਾਂ 'ਚ ਜਿਹੜੀ ਹੈ ਰੌਣਕ ਨਜ਼ਰ ਆ ਰਹੀ ਹੈ, ਲੇਕਿਨ ਇਹਦੇ ਨਾਲ ਨਾਲ ਜਿਹੜੀ ਹੈ ਲੋਕ ਚਾਹੁੰਦੇ ਨੇ, ਕੁਝ ਡਿਮਾਂਡਸ ਨੇ, ਲੇਕਿਨ ਬਦਲਾਵ। ਭਾਜੀ, ਇਸ ਵੇਲੇ ਅ, ਜਿਮਨੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ।
ਹਾਂਜੀ।
ਸ਼ਹਿਰ ਦੇ ਕੀ ਮੁੱਦੇ ਨੇ ਤੁਹਾਨੂੰ ਲੱਗਦਾ ਕਿ ਕਈ ਸਾਲਾਂ ਤੋਂ ਜਿਹੜੇ ਉੱਦਾਂ ਦੇ ਉੱਦਾਂ ਹੀ ਹੈ ਜਾਂ ਕੁਝ ਬਦਲਿਆ ਹੈ?
ਸ਼ਹਿਰ ਦੇ ਮੁੱਦੇ ਜੀ, ਇੱਕ ਤੇ ਆਪਣੇ ਬਾਜ਼ਾਰ ਵਾਲਿਆਂ ਦਾ ਬਾਥਰੂਮ ਹੈਗਾ ਸੀ, ਉਹ ਤਿੰਨ ਸਾਲ ਹੋ ਗਏ ਆ ਬੰਦ ਹੋਇਆ। ਸਿਰਫ ਨੀਂਹ ਪੱਥਰ ਰੱਖਿਆ ਆ, ਸਾਲ ਡੇਢ ਸਾਲ ਤੋਂ ਉਹ ਉਸ ਤਰ੍ਹਾਂ ਹੀ ਹੈ। ਮੇਨ ਮੁੱਦਾ ਤੇ ਬਾਜ਼ਾਰ ਵਾਲਿਆਂ, ਦੁਕਾਨਦਾਰਾਂ, ਸਮੂਹ ਦੁਕਾਨਦਾਰਾਂ ਦੀ ਇਹ ਮੰਗ ਹੈਗੀ ਹੈ ਕਿ ਉਹਨੂੰ ਜਲਦੀ ਤੋਂ ਜਲਦੀ ਸਟਾਰਟ ਕੀਤਾ ਜਾਵੇ। ਇਹ ਇਲੈਕਸ਼ਨ ਦੇ ਟਾਈਮ ਸਾਰੇ ਆ ਜਾਂਦੇ ਆ, ਬੇਸਿਕ ਮੁੱਦੇ ਕੋਈ ਨਹੀਂ ਉਠਾਉਂਦਾ।
ਹੋਰ ਇਸ ਤੋਂ ਇਲਾਵਾ ਕੀ ਲੱਗਦਾ ਤੁਹਾਨੂੰ ਕਿ ਕਈ ਕਈ ਸਾਲਾਂ ਤੋਂ ਜਿਹੜੀ ਸ਼ਹਿਰ ਦੀ ਚੀਜ਼ਾਂ ਨੇ ਉਹ ਬਦਲੀਆਂ ਨਹੀਂ, ਜਾਂ ਇੱਥੇ ਇਹ ਟ੍ਰੈਫਿਕ ਨੂੰ ਲੈ ਕੇ ਜਾਂ ਸਾਫ ਸਫਾਈ ਨੂੰ ਲੈ ਕੇ ਜਾਂ ਐਜੂਕੇਸ਼ਨ?
ਟ੍ਰੈਫਿਕ ਨੂੰ ਲੈ ਕੇ ਜੀ, ਆਪਣਾ ਜਿਹੜਾ ਸ਼ਹਿਰ ਦਾ ਮੇਨ ਬੋੜੀ ਚੌਂਕ ਹੈਗਾ, ਉੱਥੇ ਰੈੱਡ ਲਾਈਟ ਜ਼ਰੂਰੀ ਹੈ, ਕੰਪਲਸਰੀ ਹੋ ਗਈ ਇਸ ਟਾਈਮ। ਉਹ ਸਕੂਲ ਦੇ ਛੁੱਟੀ ਦੇ ਟਾਈਮ ਇੰਨਾ ਕੁ ਰਸ਼ ਹੁੰਦਾ ਹੈ ਕਿ ਆਮ ਬੰਦੇ ਦਾ ਪੈਦਲ ਚੱਲਣਾ ਵੀ ਮੁਸ਼ਕਲ ਹੋ ਜਾਂਦਾ।
ਐਜੂਕੇਸ਼ਨ ਸਿਸਟਮ ਠੀਕ ਚੱਲਣ ਡਿਆ ਤੇ?
ਐਜੂਕੇਸ਼ਨ ਸਿਸਟਮ ਤੇ ਸਕੂਲਾਂ ਦੇ ਨਾਲ ਹੈ, ਕੋਈ ਅੱਛਾ ਹੈ, ਕੋਈ ਟੈਕਨੀਕਲ ਕਾਲਜ ਅੱਛਾ, ਮੈਡੀਕਲ ਕਾਲਜ ਇੱਥੇ ਤਰਨ ਤਾਰਨ 'ਚ ਆਉਣਾ ਚਾਹੀਦਾ ਹੈ।
ਮਤਲਬ ਕਿ ਲੱਗਦਾ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ।
ਹਾਂਜੀ, ਇੰਡਸਟਰੀ ਖੁੱਲ੍ਹਣੀ ਚਾਹੀਦੀ ਹੈ ਜਿਹਦੇ ਨਾਲ ਰੋਜ਼ਗਾਰ ਰੋਜ਼ਗਾਰ ਵਧੇ।
ਬਿਲਕੁਲ। ਅ, ਦੇਖੋ, ਦੁਕਾਨਦਾਰਾਂ ਦੀ ਫਿਲਹਾਲ ਜਿਹੜੀ ਡਿਮਾਂਡ ਹੈ ਕਿ ਇੱਥੇ ਜਿਹੜੀ ਅ, ਸ਼ੌਚਾਲਿਆ ਦੇ ਨਾਲ ਨਾਲ ਜਿਹੜੀ ਹੈ ਡਿਵੈਲਪਮੈਂਟ, ਖਾਸ ਕਰਕੇ ਸੜਕਾਂ, ਟ੍ਰੈਫਿਕ ਤੋਂ ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ। ਉਮੀਦ ਕਰਦੇ ਨੇ ਕਿ ਜਿਹੜਾ ਵੀ ਉਮੀਦਵਾਰ ਜਿੱਤੇਗਾ ਉਹ ਸ਼ਹਿਰ ਦੀ ਨੁਹਾਰ ਬਦਲੇਗਾ, ਇਸ ਹਲਕੇ ਦੀ ਨੁਹਾਰ ਬਦਲੇਗਾ। ਕਈ ਚੀਜ਼ਾਂ ਜਿਹੜੀ ਕਈ ਸਾਲਾਂ ਤੋਂ ਨਹੀਂ ਬਦਲੀਆਂ, ਟ੍ਰੈਫਿਕ 'ਚ ਸੁਧਾਰ ਨਹੀਂ ਹੋਇਆ ਜਾਂ ਹੋਰ ਚੀਜ਼ਾਂ ਨੇ, ਉਹਨਾਂ ਦੇ ਉੱਪਰ ਜਿਹੜੀ ਹੈ ਲੋਕ ਆਪਣੀ ਉਮੀਦ ਕਰਦੇ ਇੱਥੇ ਦਿਖਾਈ ਦੇ ਰਹੇ ਨੇ। ਹੁਣ ਦੇਖਣਾ ਹੋਏਗਾ ਕਿ ਜਿਹੜਾ ਵੀ ਕੈਂਡੀਡੇਟ ਜਿੱਤਦਾ ਹੈ ਕਿ ਜਨਤਾ ਦੀ ਉਮੀਦਾਂ ਤੇ ਖਰਾ ਉਤਰਦਾ ਹੈ। ਮਨੀਸ਼ ਸ਼ਰਮਾ, Punjab Tak, Taran Tarn.